ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲੂਣ ਬੈੜ ਦਿਖਾਉਣੇ ਆ, ਸੂਣ ਨੂੰ ਹਾਜ਼ਰਾ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲਬਾਤ। ਗੱਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਬਲਦੇਵ ਸਿੰਘ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ ਆਪਣਾ।
9478627035।
94786 27035।
27035।
ਜੇ ਆਪਾਂ ਬੱਚੀ ਦੇਖ ਰਹੇ ਹਾਂ ਪਲੂਣ, ਪਹਿਲਾ ਸੂਆ ਸੂਰੀ ਆ?
ਹਾਂ ਜੀ, ਪਹਿਲਾ ਸੂਆ ਵਾ।
ਕਿੰਨੇ ਕੁ ਟਾਈਮ ਤੋਂ ਆਪਣੇ ਕੋਲ ਇਹ?
ਇਹ ਆਪਣੇ ਕੋਲੇ ਆਪਾਂ ਲਿਆਂਦੀ ਸੀਗੀ ਜੀ ਪਲੂਣ ਬੈੜ ਆਪ।
ਠੀਕ ਆ, ਬੱਚੀ ਲੈਤੀ ਸੀ?
ਹਾਂਜੀ, ਬੱਚੀ।
ਠੀਕ ਆ, ਬੱਚੀ ਲੈ ਕੇ ਆਪਾਂ ਤਿਆਰ ਕਰ ਲਈ।
ਹਾਂਜੀ ਹਾਂਜੀ।
ਤੇ ਅੱਜ ਇਹਦੇ ਦਿਨ ਕਿੰਨੇ ਕੁ ਪਏ ਆ ਸੂਣ ਦੇ ਵਿੱਚ?
ਦਿਨ 10 ਰਹਿੰਦੇ ਆ ਜੀ।
ਠੀਕ ਆ, 10 ਦਿਨ ਅੱਜ ਇਹਦੇ ਸੂਣ ਦੇ ਵਿੱਚ ਬਾਕੀ ਪਏ ਆ।
ਹਾਂਜੀ ਹਾਂਜੀ।
ਤੇ ਆਪਾਂ ਇਹਦੀ ਮਾਂ ਵਗੈਰਾ ਦੇਖੀ ਸੀ ਜਾਂ ਕੋਈ ਪਤਾ ਨਹੀਂ ਆਪਾਂ ਨੂੰ?
ਆਪਾਂ ਦੇਖੀ ਸੀਗੀ।
ਠੀਕ ਆ, ਚੰਗੀ ਵਧੀਆ ਬੈਠਦੀ ਆ?
ਹਾਂ, ਪੂਰੀ ਵਧੀਆ ਜੀ।
ਠੀਕ ਆ, ਅੱਜ 10 ਦਿਨ ਸੂਣ ਚ ਬਾਕੀ ਪਏ ਆ।
ਹਾਂਜੀ ਹਾਂਜੀ।
ਠੀਕ ਆ, ਤੇ ਟੀਕਾ ਟੱਲਾ ਪਤਾ ਜਿਹੜਾ ਲਵਾਇਆ ਕਿ ਨਹੀਂ, ਗੌਰ ਨਹੀਂ ਰੱਖੀ?
ਸਰਕਾਰੀ ਟੀਕਾ ਲਵਾਇਆ ਵਾ ਜੀ।
ਠੀਕ ਹੈ, ਤੇ ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ ਆਪਾਂ?
1,20,000 ਆ ਜੀ।
ਗੁੰਜਾਇਸ਼ ਹੋ ਜੀ ਮੌਕੇ ਤੇ?
ਹਾਂ, ਹੋ ਜੂ ਜੀ ਮੌਕੇ ਤੇ।
ਠੀਕ ਹੈ, ਅੰਦਾਜ਼ਾ ਜਾਂ ਕੱਦ ਕਾਠ ਖੈਰ ਚੰਗਾ, ਵੱਡੀ ਪਲੀ ਵੀ ਬਹੁਤ ਆ, ਵੀ ਦੁੱਧ ਕਿੰਨਾ ਕੁ ਪਾ ਦੂਗੀ ਅੰਦਾਜ਼ਾ ਜਿਹਾ?
ਉਹ ਜੀ 26 27 ਕਿਲੋ ਤਾਂ ਚਾਹੀਦਾ ਜੀ।
ਠੀਕ ਹੈ, ਕਹਿੰਦਾ ਆਪਾਂ 25 26 ਕਿਲੋ ਪਾਉਣ ਵਾਲੀ ਬੱਚੀ ਹੈਗੀ ਆ।
ਹਾਂਜੀ ਹਾਂਜੀ।
ਠੰਡੀ ਸੀਲ ਦੇਖ ਸਕਦੇ, ਜਿੱਦਾਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਗੱਲ ਹੀ ਨਹੀਂ। ਫੇਸ ਕੁਆਲਿਟੀ ਵਗੈਰਾ ਦੇਖ ਸਕਦਾ, ਸੋਹਣੀ ਸਾਫ ਸੁਥਰੀ ਕੱਦ ਬੈੱਡ ਵਾਲੀ ਬੈੜ ਆ। ਪਲੂਣ ਪਹਿਲਾ ਸੂਆ ਸੂਰੀ ਆ, ਕੋਈ ਵੀਰ ਛੋਟੀ ਨਾ ਮੰਨੇ, ਫੁੱਲ ਵੱਡਾ ਸਾਈਜ਼ ਆ ਜਮਾ, ਕਿਸੇ ਪਾਸੇ ਲਿੱਸੀ ਦਾ ਵੀ ਨਹੀਂ। ਤੇ ਬਾਕੀ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਠੰਡੀ ਸੀਲ ਪੂਰੀ ਓਕੇ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ।
ਹਾਂਜੀ ਹਾਂਜੀ, ਬਹੁਤ ਸੀਲ ਆ ਜੀ।
ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ।
ਨਾ, ਕੋਈ ਗੱਲ ਨਹੀਂ ਜੀ।
ਠੀਕ ਹੈ, 1,20,000 ਰੁਪਈਆ ਇਹਦੀ ਬੱਚੀ ਦੀ ਕੀਮਤ ਆ। ਪਹਿਲਾ ਸੂਆ ਬੱਚੀ ਸੂਰੀ ਆ, 10 ਦਿਨ ਬਾਕੀ ਆ। ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਕਵਰ ਕਰੀ ਆਪਾਂ। 25 26 ਕਿਲੋ ਦੁੱਧ ਨਾਰਮਲ ਇਹਨੇ ਦੇ ਦੇਣਾ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
9478627035।
ਨੂੰ ਖਰੀਦਣ ਲਈ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।